ਬਿਕਰਮ ਸਿੰਘ majithia ਤੇ ਭਗਵੰਤ ਮਾਨ ਦੇ ਵਿਚਾਲੇ ਕਾਫੀ ਤਕਰਾਰਬਾਜ਼ੀਆਂ ਚੱਲ ਰਹੀਆਂ ਨੇ ਤੇ ਦੱਸ ਦਈਏ ਕਿ ਬਿਕਰਮ ਸਿੰਘ majithia ਤੇ ਭਗਵੰਤ ਮਾਨ ਦੇ ਵੱਲੋਂ ਇੱਕ ਦੂਜੇ ਨੂੰ ਸਿੱਧਾ ਚੈਲੰਜ ਜਿਹੜਾ ਦਿੱਤਾ ਜਾ ਰਿਹਾ ਹੈ। ਤੇ ਬੀਤੇ ਦਿਨਾਂ ਦੇ ਵਿੱਚ ਡਰੱਗ ਕੇਸ ਮਾਮਲੇ ਨੂੰ ਲੈ ਕੇ ਲਗਾਤਾਰ ਜਿਹੜਾ ਪੁੱਛ ਪੜਤਾਲ ਆ ਬਿਕਰਮ ਸਿੰਘ majithia ਤੋਂ ਕੀਤੀ ਜਾ ਰਹੀ ਹੈ। ਤੇ ਹੁਣ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਡਰੱਗ ਕੇਸ ਮਾਮਲੇ ਤੋਂ ਪਹਿਲਾਂ ਵੀ ਬਿਕਰਮ ਸਿੰਘ majithia ਤੇ ਕਈ ਕੇਸ ਆ ਜਿਹੜੇ ਚੱਲ ਰਹੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਤੋਂ ਪੁੱਛ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਸਿੱਟ ਆਪਣਾ ਕੰਮ ਕਰ ਰਹੀ ਹੈ। ਤੇ ਦੂਜੇ ਪਾਸੇ ਬਿਕਰਮ ਸਿੰਘ majithia ਨੂੰ ਡਰੱਗ ਕੇਸ ਮਾਮਲੇ ਦੇ ਵਿੱਚ ਲਗਾਤਾਰ ਬਾਰ-ਬਾਰ ਜਿਹੜਾ ਸਿੱਟ ਦੇ ਵੱਲੋਂ ਬੁਲਾਇਆ ਜਾ ਰਿਹਾ, ਪੁੱਛ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਬਿਕਰਮ ਸਿੰਘ majithia ਨੂੰ ਤਿੰਨ ਵਾਰ ਜਿਹੜਾ ਸੰਮਣ ਆ ਉਹ ਆ ਚੁੱਕਾ ਹੈ ਅਤੇ ਉਹ ਦੋ ਵਾਰ ਪੇਸ਼ ਹੋਏ। ਤੇ ਪਹਿਲਾਂ ਜਦੋਂ ਉਹਨਾਂ ਨੂੰ ਸੰਮਣ ਆਇਆ ਸੀ ਤੇ ਉਹਨਾਂ ਦੇ ਵੱਲੋਂ ਪਹਿਲੀ ਪੇਸ਼ੀ ਜਿਹੜੀ ਪਟਿਆਲੇ ਦੇ ਵਿੱਚ ਦਿੱਤੀ ਗਈ ਤੇ ਜਿਸ ਤੋਂ ਬਾਅਦ ਡਰੱਗ ਕੇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਪੁੱਛ ਪੜਤਾਲ ਸੱਤ ਘੰਟੇ ਕੀਤੀ ਗਈ ਤੇ ਬਿਕਰਮ ਸਿੰਘ majithia ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਦਿੱਤਾ ਗਿਆ ਅਤੇ ਉਹਨਾਂ ਨੇ ਕਿਹਾ ਹੈ ਕਿ ਮੈਂ ਦਬਦਾ ਨਹੀਂ, ਮੈਂ ਡਰਦਾ ਨਹੀਂ, ਤੂੰ ਜੋ ਕਰਨਾ ਹੈ ਕਰ ਲੈ ਭਗਵੰਤ ਸਿਆਂ, ਮੈਂ ਤੇਰੇ ਤੋਂ ਡਰਨ ਵਾਲਾ ਨਹੀਂ ਆ। ਜੇ ਤੂੰ ਚਾਹੁੰਦਾ ਹੈ ਕਿ ਮੈਂ ਚੁੱਪ ਰਹਾਂ ਤਾਂ ਤੂੰ ਮੈਨੂੰ ਜੇ ਗ੍ਰਿਫਤਾਰੀ ਕਰਾਉਣੀ ਹੈ ਤਾਂ ਮੇਰੀ ਗ੍ਰਿਫਤਾਰੀ ਵੀ ਕਰਾ ਲਾ। ਤੇ ਇਹ ਜਿਹੜੇ ਬਿਆਨ ਨੇ ਬਿਕਰਮ ਸਿੰਘ majithia ਦੇ ਵੱਲੋਂ ਦਿੱਤੇ ਗਏ ਸੀ। ਤੇ ਦੱਸ ਦਈਏ ਕਿ ਬਿਕਰਮ ਸਿੰਘ majithia ਨੂੰ ਸੱਤ ਘੰਟੇ ਪੁੱਛ ਪੜਤਾਲ ਜਿਹੜੀ ਕੀਤੀ ਗਈ ਤੇ ਜਿਸ ਤੋਂ ਬਾਅਦ ਬਿਕਰਮ ਸਿੰਘ majithia ਨੂੰ ਅਗਲੇ ਦਿਨ ਦੂਜਾ ਸੰਮਣ ਭੇਜ ਦਿੱਤਾ ਗਿਆ ਤੇ ਸੰਮਣ ਭੇਜਣ ਤੋਂ ਬਾਅਦ ਉਹ ਪੇਸ਼ ਨਹੀਂ ਹੋਏ ਤੇ ਜਿਸ ਤੋਂ ਬਾਅਦ ਸ਼ਹੀਦ ਜੋੜ ਮੇਲ ਕਾਰਨ ਦੇ ਜਿਹੜਾ ਬਿਕਰਮ ਸਿੰਘ majithia ਪੇਸ਼ ਨਹੀਂ ਹੋਏ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਤੀਹ ਦਸੰਬਰ ਦਾ ਮੁੜ ਤੋਂ ਜਿਹੜਾ ਸੰਮਣ ਸਿੱਟ ਦੇ ਵੱਲੋਂ ਭੇਜਿਆ ਗਿਆ ਅਤੇ ਲਗਾਤਾਰ ਜਿਹੜੀ ਪੁੱਛ ਪੜਤਾਲ ਮੁੜ ਤੋਂ ਕੀਤੀ ਗਈ। ਤੇ ਉੱਥੇ ਹੀ ਬਿਕਰਮ ਸਿੰਘ majithia ਮੁੜ ਤੋਂ ਪੇਸ਼ ਹੋਏ ਤੇ ਮੁੜ ਤੋਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ ਤੇ ਸਿੱਧਾ ਚੈਲੰਜ ਫਿਰ ਤੋਂ ਦਿੱਤਾ ਗਿਆ। ਤੇ ਉਹਨਾਂ ਨੇ ਕਿਹਾ ਕਿ ਸਿੱਟ ਦੇ ਮੁਖੀ ਮੁੱਖ ਮੰਤਰੀ ਭਗਵੰਤ ਮਾਨ ਆਪ ਕਿਉਂ ਨਹੀਂ ਬਣਦੇ, ਜਦ ਕਿ ਉਹਨਾਂ ਦੇ ਹੱਥ ਵਿੱਚ ਸਾਰਾ ਕੁਝ ਹੈ। ਤੇ ਉਹਨਾਂ ਨੇ ਲਗਾਤਾਰ ਇਸ ਗੱਲ ਨੂੰ ਲੈ ਕੇ ਚਰਚਾ ਵੀ ਕੀਤੀ। ਉਹਨਾਂ ਨੇ ਕਿਹਾ ਹੈ ਕਿ ਮੇਰੇ ਸਾਹਮਣੇ ਸਬੂਤ ਪੇਸ਼ ਕਰਨ, ਕਿਉਂ ਮੇਰੇ ਤੇ ਬਾਰ-ਬਾਰ ਝੂਠੇ ਜਿਹੜੇ ਕੇਸ ਆ ਉਹ ਪਾਏ ਜਾ ਰਹੇ ਨੇ। ਤੇ ਬਿਕਰਮ ਸਿੰਘ majithia ਦੇ ਵੱਲੋਂ ਲਗਾਤਾਰ ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਭਗਵੰਤ ਮਾਨ ਨੂੰ ਦਿੱਤਾ ਗਿਆ ਤੇ ਉਹਨਾਂ ਨੇ ਮੁੱਖ ਮੰਤਰੀ ਨੂੰ ਇਹ ਵੀ ਗੱਲ ਕਹੀ ਕਿ ਮੇਰੀ ਗ੍ਰਿਫਤਾਰੀ ਕਰਾਉਣੀ ਆ ਤਾਂ ਕਰਾ ਲਾ, ਤੇ ਜੇ ਜੇ ਤੂੰ ਚਾਹੁੰਦਾ ਹੈ ਕਿ ਮੇਰੀ ਆਵਾਜ਼ ਬੰਦ ਹੋ ਜੇ ਤੇ ਮੈਂ ਦਬਣ ਦਬ ਜਾ ਤਾਂ ਤੂੰ ਇਹ ਭੁਲੇਖਾ ਕੱਢ ਦੇ। ਤੇ ਜਿਸ ਤੋਂ ਬਾਅਦ majithia ਦੇ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਮੈਂ ਇਸ ਤਰ੍ਹਾਂ ਦਬਣ ਦਬਾਉਣ ਵਾਲਾ ਨਹੀਂ ਹਾਂ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਵੀ ਮੈਂ ਚੁੱਪ ਰਹਾਂ ਤਾਂ ਤੁਹਾਡੇ ਕੋਲ ਇੱਕੋ ਰਾਹ ਹੈ ਕਿ ਮੇਰੀ ਗ੍ਰਿਫਤਾਰੀ ਕਰਾ ਲਓ, ਪਰੰਤੂ ਮੇਰੇ ਸਬੂਤ ਹੈ ਜਿਹੜੇ ਉਹ ਪੇਸ਼ ਕੀਤੇ ਜਾਣ। ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਲਗਾਤਾਰ ਹੁਣ ਆਮ ਆਦਮੀ ਪਾਰਟੀ ਤੇ ਬਿਕਰਮ ਸਿੰਘ majithia ਦੇ ਵਿੱਚ ਤਕਰਾਰਬਾਜ਼ੀਆਂ ਜਿਹੜੀਆਂ ਵਧਦੀਆਂ ਜਾ ਰਹੀਆਂ ਨੇ।